ਵੈਸੇ ਨਾ ਇੱਕ ਗੱਲ ਸੋਚਣ ਵਾਲੀ ਆ ਵੀ ਵਿਆਹ ਦੇ 3-4 ਸਾਲਾਂ ਬਾਅਦ ਸੱਸ ਵਾਲੇ ਸਾਰੇ ਗੁਣ ਔਗੁਣ ਘਰ ਵਾਲੇ 'ਚ ਆ ਜਾਂਦੇ ਆ। ਫਿਰ ਉਵੇਂ ਹੀ ਕਰਨ ਲੱਗ ਜਾਂਦੇ ਆ, ਫਿਰ ਕੋਈ ਫਰਕ ਪਤਾ ਨਹੀਂ ਲੱਗਦਾ ਗਾ ਵੀ ਇਹ ਸੱਸ ਆ ਕਿ ਘਰ ਵਾਲਾ, ਹੈ ਨਾ। ਹੁਣ ਇਹਦੇ ਵੱਲ ਕੀ ਦੇਖੀ ਜਾਂਦੇ ਆ? ਇਹ ਤਾਂ ਮਿੱਠੂ ਤੋਤਾ ਹੈ, ਖੀਰ ਖਾਈ ਜਾਂਦਾ। ਕਹਿੰਦਾ ਅੱਜ ਚੂਰੀ ਦੀ ਕਰੋ ਛੁੱਟੀ, ਮੈਂ ਖੀਰ ਖਾਣੀ ਆ। ਆਹ ਦੇਖੋ ਲੱਗਿਆ ਪਿਆ ਕਿਵੇਂ। ਚੱਲ ਬਈ, ਚੱਲ ਬਈ।